ਧੱਕਾ ਕਰੀ ਇਹਨੂੰ ਯਾਰ, ਇੰਨੇ ਸਸਤੇ ਰੇਟ, ਕੀ ਚੱਕਰ ਹੈ?
ਵੀਰੇ, ਸਭ ਤੋਂ ਵੱਡੀ ਗੱਲ ਚੀਜ਼ ਇਹ ਆ, ਆਪਾਂ ਆਪ ਖੁਦ ਮੈਨੂਫੈਕਚਰਿੰਗ ਕਰਦੇ ਆਜੋ ਹੁੰਦੇ ਸੀਗੇ। ਪਹਿਲਾਂ ਸਟੀਲ ਤੇ ਲੋਹੇ ਦੇ ਪਿਸਟਨ ਆਉਂਦੇ ਸੀ, ਉਹ ਦਵਾਈ ਗਾੜ੍ਹੀ ਕਰਨ ਵੱਢੇ ਜਾਂਦੇ ਸੀ, ਪਾਣੀ ਲੀਕ ਹੋਣ ਲੱਗ ਜਾਂਦਾ ਸੀ।
ਵੱਡੇ ਜਾਂਦੇ ਨੇ। ਹਾਂ,
ਹੁਣ ਜਿਹੜੇ ਪੰਪ ਆ ਰਹੇ ਨੇ, ਆਪਾਂ ਤਿਆਰ ਕਰਾ ਕੀਤੇ ਨੇਗੇ, ਉਹਦੇ ਵਿੱਚ ਕੀ ਹੈ? ਉਹਦੇ ਵਿੱਚ ਆਪਾਂ ਪਿਸਟਨ ਦਾ ਪੱਥਰ ਦਾ ਪਿਸਟਨ ਪਵਾਇਆ ਵਾ।
ਅੱਛਾ, ਆਹ ਵਾਲਾ ਪਿਸਟਨ। ਅੱਛਾ, ਪੰਪ ਦੇ ਨਾਲ ਸੌ ਮੀਟਰ ਦੀ ਪਾਈਪ ਬਿਲਕੁਲ ਫ੍ਰੀ ਦਵਾਂਗੇ।
ਬਿਲਕੁਲ।
ਇੱਕ ਜਿਹੜੇ ਭਰਾ ਦੇਖਣ ਸਭ ਤੋਂ ਤੇ ਫੋਰ ਸਟ੍ਰੋਕ ਵਾਲੇ ਦਾ ਫਿਰ ਰੇਟ ਕੀ ਰਹੂਗਾ?
ਫੋਰ ਸਟ੍ਰੋਕ ਵੀ ਲੋਕ ਦਸ, ਗਿਆਰਾਂ, ਬਾਰਾਂ, ਆਪਾਂ ਸਿਰਫ ਤੁਹਾਨੂੰ ਫੋਰ ਸਟ੍ਰੋਕ H ਸੱਤ ਸੌ ਸਤਾਹਠ ਮਾਡਲ ਆ, ਸਿਰਫ ਪਚਾਸੀ ਸੌ ਰੁਪਏ ਦੇ ਵਿੱਚ ਪੰਪ ਦੇ ਕੇ ਤੋਰੂੰਗਾ। ਦੇ ਨਾਲ ਬਿਲਕੁਲ ਫ੍ਰੀ ਦਵਾਂਗੇ। ਇਹਦਾ ਪ੍ਰੈਸ਼ਰ ਚਾਲੀ ਤੋਂ ਪੰਤਾਲੀ ਫੁੱਟ ਇੱਕ ਸਾਈਡ ਲੈ ਕੇ ਆਂਦਾ, ਦੋਨਾਂ ਪਾਸੇ ਅੱਸੀ ਫੁੱਟ ਕਵਰ ਕਰਦਾ ਇਹ ਗੰਨ। ਛੋਟਾ ਖੇਤੀਬਾੜੀ ਕਿਸਾਨ ਵਾਲਾ ਵਾ, ਉਹਦੇ ਵਾਸਤੇ ਅਸੀਂ ਇੰਜਨ ਵਾਲਾ ਮਾਡਲ ਤਿਆਰ ਕੀਤਾ ਹੈ।
ਓਕੇ।
ਇਹ ਜਿਵੇਂ ਤੁਸੀਂ ਕਿਤੇ ਵੀ ਚੱਕ ਕੇ ਲਿਆ ਕੇ ਆਰਾਮ ਨਾਲ ਸਪਰੇਅ ਕਰ ਸਕਦੇ ਹੋ, ਤੁਹਾਨੂੰ ਟਰੈਕਟਰ ਦੀ ਲੋੜ।
ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਜਿੰਨੇ ਭਰਾ ਆਪਣੇ ਵੀਡੀਓ ਦੇਖ ਰਹੇ ਨੇ ਐਗਰੀਕਲਚਰ ਦੇ ਰਿਲੇਟਡ ਜਾਂ ਆਪਾਂ ਘਰਾਂ ਦੇ ਵਿੱਚ ਵਰਤਦੇ ਹੁੰਦੇ ਹਾਂ, ਜਿਵੇਂ ਕਾਰ ਕੂਰ ਵਾਸ਼ਰ, ਬਾਈ ਹੋਰਾਂ ਦੀ ਖੁਦ ਦੀ ਮੈਨੂਫੈਕਚਰਿੰਗ ਹੈ ਆਪਣੇ ਪੰਜਾਬ ਦੇ ਵਿੱਚ, ਅਹਿਮਦਗੜ੍ਹ ਦੇ ਵਿੱਚ। ਅਰੇ ਰੇਟ ਪ੍ਰਾਈਸ ਮਿੱਤਰੋ, ਮੈਂ ਕਹਿੰਦਾ ਪੂਰਾ ਇੰਡੀਆ ਕਿਤੇ ਮਰਜ਼ੀ ਪਹਿਲਾਂ ਪਤਾ ਕਰ ਲਿਓ, ਆਨਲਾਈਨ ਗੂਗਲ ਕਿ ਜਿੱਥੇ ਤੁਹਾਡਾ ਚਿੱਤ ਕਰਦਾ ਉੱਥੇ ਪਹਿਲਾਂ ਰੇਟ ਪਤਾ ਕਰ ਲਿਓ, ਉਸ ਤੋਂ ਬਾਅਦ ਬਾਈ ਚੀਜ਼ ਦਵਾਂਗੇ ਸਸਤੀ ਵੀ ਤੇ ਵਧੀਆ ਵੀ। ਕੰਪਨੀ ਦਾ ਨਾਮ ਹੈ Harvest Indian Farmer Agro Engineer, ਆਪਣਾ ਪੰਜਾਬੀ ਭਰਾ ਹੈ। ਬਾਈ ਨਾਲ ਕਰਦੇ ਹਾਂ ਗੱਲਬਾਤ, ਕੀ ਕੋਈ ਸਮਾਨ ਹੈ, ਰੇਟ ਪ੍ਰਾਈਸ ਕੀ ਰਹਿਣਗੇ। ਮੈਂ ਕਹਿੰਦਾ ਸਹੀ ਆ। ਤੁਹਾਨੂੰ ਡੈਮੋ ਦਿਖਾ ਮੈਂ ਇੱਕ, ਮੈਂ ਆ ਜੇ ਮੈਂ ਗੱਡੀਆਂ ਵਾਲੇ ਪੰਪ 'ਚ ਨਹੀਂ ਪਏ ਆਪਣੇ, ਜਿਹੜਾ ਆਪਾਂ ਗੱਡੀਆਂ ਕਾਰਾਂ ਕੂਰਾਂ ਧੋਨੇ ਹੁੰਨੇ ਆ, ਮੈਂ ਤੁਹਾਨੂੰ ਚਲਾ ਕੇ ਦਿਖਾ ਦਿੰਦਾ ਇੱਕ ਜੇ ਬਈ ਪਲੱਗ ਲੱਗਿਆ ਹੋਣਾ ਆਪਣਾ ਦੋ ਸੌ ਅੱਸੀ ਤੋਂ ਲੈ ਕੇ ਤਿੰਨ ਸੌ ਅੱਸੀ ਬਾਰ ਦਾ ਪਹਿਲਾਂ ਰੇਟ ਪਤਾ ਕਰਿਓ ਮਾਰਕੀਟ ਦੇ ਵਿੱਚ।
ਲੱਗ ਲਈ।
ਹੁਣ ਇਹਦੀ ਚੀਜ਼ ਚੈੱਕ ਕਰੋ, ਆਹ ਪ੍ਰੈਸ਼ਰ ਚੈੱਕ ਕਰੋ, ਲੈ ਨੀਚੇ ਦਿਖਾ ਦੇ ਬਾਈ, ਆ ਲੈ ਆ ਲੈ ਮਿੱਟੀ ਦੇਖੋ, ਇੱਕ ਵਾਰ ਜੀ ਪਾੜ ਦੇਣਾ ਧਰ ਕੇ। ਹੁਣ ਇਹਦੇ ਨਾਲ ਦਾ ਆਪਾਂ ਕਿਤੇ ਲੈਣ ਵਾਗੇ, ਕਿਤੇ ਵੀ ਰੈਂਡਮ ਜਾਂ ਕਿਤੇ ਮਰਜ਼ੀ ਗੂਗਲ ਤੇ ਪਤਾ ਕਰ ਲਓ ਯਾਰ, ਚਾਰ ਹਜ਼ਾਰ ਪੰਤਾਲੀ ਸੌ ਦਾ ਮਿਲਦਾ, ਤੁਹਾਨੂੰ ਹੀ ਪਤਾ, ਮੈਨੂੰ ਹੀ ਪਤਾ, ਸਾਰਿਆਂ ਨੂੰ ਪਤਾ। ਹੁਣ ਭਰਾ ਨਾਲ ਲਾਉਣਾ ਪਤਾ। ਵੀਰੇ ਕੀ ਹਾਲ ਚਾਲ ਆ? ਹੋ ਠੀਕ ਹੋ?
ਕੀ ਹਾਲ ਹੈ ਭਰਾ? ਹਾਂਜੀ ਹਾਂਜੀ, ਬਹੁਤ ਵਧੀਆ
ਤੇ ਕਿਉਂ ਕੀ ਧੱਕਾ ਕਰੀ ਇਹਨੂੰ ਯਾਰ, ਇੰਨੇ ਸਸਤੇ ਰੇਟ, ਕੀ ਚੱਕਰ ਹੈ?
ਵੀਰੇ। ਸਭ ਤੋਂ ਵੱਡੀ ਗੱਲ ਚੀਜ਼ ਇਹ ਆ, ਆਪਾਂ ਆਪ ਖੁਦ ਮੈਨੂਫੈਕਚਰਿੰਗ ਕਰਦੇ। ਆਜੋ ਬੈਠੋ। ਕੋਈ ਨਹੀਂ ਕੋਈ ਨਹੀਂ, ਬੈਠੋ।
ਨਾ ਨਾ ਬੈਠਣਾ ਨਹੀਂ, ਖੜ ਖੜ ਕੇ ਸਵਾਦ ਆਊਗਾ।
ਅੱਛਾ ਅੱਛਾ, ਹਾਂਜੀ, ਆਪਾਂ ਪ੍ਰੈਸ਼ਰ ਵਾਸ਼ਰ ਵੀ ਬਣਾਉਣੇ ਆ, spray pump ਵੀ ਬਣਾਉਣੇ ਆ, ਹਾਂ ਸਾਰਾ ਕੁਝ ਆਲ ਓਵਰ ਆਪਣੇ ਕੋਲੇ ਹਜ਼ਾਰ ਪਲੱਸ ਆਈਟਮ ਆ।
ਬਾਈ ਕਹਿੰਦਾ ਖੁਦ ਬਣਾਉਨੇ ਆ, ਬਣਾਉਨੇ ਕੀ ਕੁਛਾਂਗੇ? carwasher ਹੋ ਗਏ, spraypump, ਸਾਰਾ ਕੁਝ ਆ, ਹਜ਼ਾਰ ਪਲੱਸ ਵੱਧ ਚੀਜ਼ਾਂ ਨੇਗੀਆਂ। ਮੈਂ ਤੁਹਾਨੂੰ ਵੀਡੀਓ ਦੇ ਵਿੱਚ ਛੋਟੀ ਛੋਟੀ ਝਲਕੀਆਂ ਦੇ ਦਿੰਦਾ ਹੁੰਦੇ ਨੇ। ਹੁਣ ਆਪਾਂ ਸਟਾਰਟਿੰਗ ਕਰਦੇ ਹਾਂ carwasher ਤੋਂ, ਰੇਟ ਕੀ ਰਹੂਗਾ?
ਹਾਂਜੀ, ਠੀਕ ਹੈ ਜੀ। ਰੇਟ ਸਿਰਫ carwasher ਦਾ ਤੁਹਾਨੂੰ ਪੈਂਤੀ ਸੌ ਰੁਪਏ ਦੇ ਦੂੰਗਾ, ਸਟਾਰਟ ਹੈ ਪੈਂਤੀ ਸੌ ਦਾ ਦੇ ਕੇ ਤੋਰੂੰਗਾ।
ਸਟਾਰਟ ਹੈ ਪੈਂਤੀ। ਅੱਛਾ, ਤੇ ਦੇ ਕੇ ਤੋਰ ਦਾਂਗੇ ਪੈਂਤੀ ਸੌ ਦੇ ਵਿੱਚ ਦੇ ਕੇ ਆਪਾਂ ਤੁਹਾਨੂੰ ਤੋਰ ਦਾਂਗੇ।
ਹਾਂ, ਪੈਂਤੀ ਸੌ ਦਾ।
ਕਿਸੇ ਭਰਾ ਕਹਿੰਦਾ ਕਿ ਮੇਰੇ ਲਈ ਤਾਂ ਸੰਸ ਆਪਾਂ ਵੱਡਾ ਹੈ, ਥੋੜਾ ਜਿਹਾ ਹੋਰ ਵੱਡੇ ਮਿਲ ਜਾਣਗੇ, ਕੋਈ ਚੱਕਰ ਨਹੀਂ। ਇੱਕ ਆਪਣੇ ਕੋਲੋਂ ਚੱਲਿਆ ਨਵਾਂ ਟਰੈਕਟਰ ਦਾ ਜਿਹੜਾ spraypump ਕਰਾਉਣਾ ਨੇ, ਕਹਿੰਦੇ ਵੀ ਹੁਣ ਬਿਨਾਂ ਗਰੀਸ ਵਾਲੇ ਆ ਗਏ ਹੈਗੇ ਆਪਣੇ ਕੋਲ, ਕਿ ਦਿਖਾਇਓ ਕਿੱਥੇ ਪਿਆ।
ਹਾਂਜੀ, ਹੁਣ ਹੈਗੇ ਆ ਜੀ, ਆਹ ਦੇਖੋ ਤੁਹਾਡੇ ਸਾਹਮਣੇ ਪਿਆ ਜੀ।
ਅੱਛਾ, ਇਹੀ ਡੈਮੋ ਆ ਉਹ।
ਹਾਂਜੀ ਹਾਂਜੀ ਹਾਂਜੀ
ਇਹ ਆਪਣੇ ਜਿੰਨੇ ਭਰਾ ਨਾ ਖੇਤਾਂ ਦੇ ਵਿੱਚ ਸਪਰੇਅ ਕਰਦੇ ਨੇਗੇ, ਅੰਦਰਲੇ ਪਾਸੇ ਆ ਜਾ, ਤੈਨੂੰ ਠੰਡ ਨਾ ਲੱਗ ਜੇ, ਗੇਟ ਕਰ ਲੈ ਬੰਦ, ਤਰੀਕੇ ਨਾਲ ਵੀਡੀਓ ਬਣਾਉਂਦੇ ਆ। ਲੈ ਬਾਈ ਉਹ ਪੈਲੜ ਦੇ ਵਿੱਚ ਪਤਾ ਕੀ ਚੱਕਰ ਪੈਂਦਾ ਹੈਗਾ, ਉਹ 'ਚ ਤੇਲ ਤੇ ਗਰੀਸ ਦੋਨੋਂ ਪੈਂਦੇ ਆ।
ਹਾਂਜੀ
ਹੁਣ ਜਿਵੇਂ ਆਲੂ ਵਾਲੇ ਖੇਤੀ ਕਰ ਰਹੇ ਨੇ ਭਰਾ, ਦਵਾਈ ਸਮਾਰ ਕੇ ਘੁਲਦੀ ਨਹੀਂ ਵਿੱਚ, ਘੁਲਦੀ ਨਹੀਂ, ਉਹ ਉਹਦੀਆਂ ਬੋਕੀਆਂ ਖਰਾਬ ਕਰ ਦਿੰਦੀ ਆ।
ਹਾਂਜੀ, ਨਹੀਂ ਘੁਲਦੀ ਵੀਰੇ। ਉਹ ਜਿਹੜੀ ਆਲੂ ਵਾਲੀ ਦਵਾਈ ਹੁੰਦੀ ਆ, ਗਾੜੀ ਬਹੁਤ ਹੁੰਦੀ ਆ। ਉਹ ਪਹਿਲਾਂ ਪਿਸਟਨ ਕੀ ਹੁੰਦੇ ਸੀਗੇ, ਪਹਿਲਾਂ ਸਟੀਲ ਤੇ ਲੋਹੇ ਦੇ ਪਿਸਟਨ ਆਉਂਦੇ ਸੀ, ਉਹ ਦਵਾਈ ਗਾੜੀ ਕਰਨ ਵੱਢੇ ਜਾਂਦੇ ਸੀ, ਪਾਣੀ ਲੀਕ ਹੋਣ ਲੱਗ ਜਾਂਦਾ ਸੀ।
ਹਾਂ, ਵੱਡੇ ਜਾਂਦੇ ਨੇ। ਹਾਂ,
ਹੁਣ ਜਿਹੜੇ ਪੰਪ ਆ ਰਹੇ ਨੇ ਆਪਾਂ ਤਿਆਰ ਕਰਾ ਕੀਤੇ ਨੇਗੇ, ਉਹਦੇ ਵਿੱਚ ਕੀ ਹੈ, ਉਹਦੇ ਵਿੱਚ ਆਪਾਂ ਪਿਸਟਨ ਦਾ ਪੱਥਰ ਦਾ ਪਿਸਟਨ ਪਵਾਇਆ ਵਾ।
ਅੱਛਾ, ਆਹ ਵਾਲਾ ਪਿਸਟਨ, ਫਰਕ ਦੇਖੋ ਬਾਈ।
ਦੋ ਸਾਲ ਦੀ ਗਾਰੰਟੀ ਇਹਦੀ।
ਅੱਛਾ ਜੀ, ਇਹਦਾ ਵਜਨ ਚ ਵੀ ਭਾਰੀ ਹੈ ਯਾਰ।
ਹਾਂਜੀ, ਬਹੁਤ ਭਾਰੀ ਹੈ ਵੀਰੇ।
ਆਹ ਜਿਹੜੇ ਪਹਿਲਾਂ ਵਾਲੇ ਆਪਣੇ ਤੇਲ ਤੇ ਗਰੀਸ ਵਾਲੇ ਤੇ ਆਹ ਆਹ ਹੁੰਦੇ ਨੇ ਪਿਸਟਨ, ਪਰ ਜਿਹੜੇ ਬਿਨਾਂ ਗਰੀਸ ਵਾਲਾ ਜਿਹੜਾ ਆਹ ਪੰਪ ਪਿਆ ਤੁਹਾਡੇ ਸਾਹਮਣੇ, ਇਹਦੇ ਵਿੱਚ ਪੱਥਰ ਵਾਲਾ ਲੱਗਿਆ ਹੋਇਆ ਬਾਈ। ਚ ਸੱਚੀ ਗਰੀਸ ਨਹੀਂ ਪੈਂਦੀ ਕਿ ਪੋਈ ਕਹੀ ਜਾਂਦੇ ਆ?
ਵੀਰੇ ਗਰੀਸ ਆ ਦੇਖੋ, ਤੁਹਾਨੂੰ ਗਰੀਸ ਪੰਪ ਦਿਖਾਉਣਾ, ਆਜੋ ਇੱਕ ਮਿੰਟ।
ਹਾਂ,
ਜਿਵੇਂ ਆਹ ਪੰਪ ਪਿਆ ਵਾ, ਇਹ ਪੰਪ ਦੇ ਵਿੱਚ ਦੇਖੋ ਗਰੀਸ ਕਰਨਾ ਪੈਂਦਾ ਵਾ।
ਓਕੇ, ਠੀਕ ਹੈ।
ਆਹ ਦੇ ਆਹ ਨਿਸ਼ਾਨੀ ਹੁੰਦੀ ਆ ਗਰੀਸ ਫ੍ਰੀ ਤੇ ਗਰੀਸ ਦੀ।
ਹਾਂ, ਆ ਲੱਗੀਆਂ ਨੇ ਗਰੀਸ ਵਾਲੀਆਂ, ਇੱਥੇ ਹੈ ਨਹੀਂ ਹਨਾ।
ਇਹਦੇ ਵਿੱਚ ਚਿੱਟਾ ਪੱਥਰ ਦਾ ਤੁਹਾਨੂੰ ਦੂਰੋਂ ਹੀ ਦੇਖਣਾ ਜਦੋਂ ਤੁਸੀਂ ਦੇਖੋਗੇ, ਆਹ ਇਹਦੇ ਵਿੱਚ ਕਸਣੇ ਪੈਂਦੇ ਨੇ, ਇਹਨੂੰ ਗਰੀਸ ਵਾਲਾ ਕਹਿੰਦੇ ਨੇ, ਇਹਨੂੰ ਗਰੀਸ ਫ੍ਰੀ ਕਹਿੰਦੇ ਨੇ।
ਹਾਂ ਹਾਂ ਹਾਂ। ਅੱਛਾ, ਇਹਨਾਂ ਦਾ ਰੇਟ ਰੂਟ ਕੀ ਰਹਿੰਦਾ ਫਿਰ ਇਹਨਾਂ ਦਾ?
ਰੇਟ ਵੀਰੇ ਇਹ ਤੁਹਾਨੂੰ ਸਿਰਫ ਸਾਢੇ ਬਾਰਾਂ ਹਜ਼ਾਰ ਦੇ ਵਿੱਚ ਦੇ ਦਾਂਗੇ।
ਕੱਲਾ ਪੰਪ?
ਕੱਲਾ ਪੰਪ, ਪੰਪ ਨਹੀਂ, ਨਾਲ ਇਹਦੇ ਨਾਲ ਸੌ ਮੀਟਰ ਦਾ ਪਾਈਪ ਵੀ ਆ।
ਹਾਂ, ਅੱਛਾ, ਪੰਪ ਦੇ ਨਾਲ ਸੌ ਮੀਟਰ ਦੀ ਪਾਈਪ ਬਿਲਕੁਲ ਫ੍ਰੀ ਦਵਾਂਗੇ।
ਬਿਲਕੁਲ।
ਇੱਕ ਜਿਹੜੇ ਭਰਾ ਦੇਖਣ, ਸਭ ਤੋਂ ਪਹਿਲਾਂ ਥੋੜਾ ਜਿਹਾ ਆਪਾਂ ਵੀਡੀਓ ਲੰਬੀ ਲੈ ਗਏ ਬਈ, ਆਪਣਾ ਇਹਦਾ ਨਾਮ ਪ੍ਰੋਪਰ ਤੇ ਕਿਸੇ ਭਰਾ ਨੇ ਉਰੇ ਪਹੁੰਚਣਾ ਹੋਵੇ ਵੀ ਕਿਵੇਂ ਆ ਸਕਦਾ ਉਰੇ?
ਹਾਂਜੀ, ਦੇਖੋ ਆਪਣਾ ਹੈਗਾ ਇਹ ਜਗੇੜਾ ਰੋਡ ਪੈਂਦਾ ਜੀ, ਅਹਿਮਦਗੜ੍ਹ ਮੰਡੀ।
ਅਹਿਮਦਗੜ੍ਹ ਮੰਡੀ ਚ ਗੇੜਾ ਰੋਡ।
ਹਾਂਜੀ, ਨਵੀਂ ਦਾਣਾ ਮੰਡੀ ਨੇੜੇ ਆ।
ਹਾਂ
ਆਪਣੀ ਕੰਪਨੀ ਦਾ ਨਾਮ ਹੈਗਾ Harvest Indian Farmer Agro Engineer, ਠੀਕ ਹੈ।
ਹਾਂਜੀ,
ਬ੍ਰਾਂਡ ਹੈਗਾ ਆਪਣਾ ਸੀਆ ਹਾਰਵੈਸਟ।
ਠੀਕ ਹੈ।
ਹਾਂਜੀ, ਟ੍ਰੇਡਮਾਰਕ ਕੰਪਨੀ ਆ ਆਪਣੀ, ਗਵਰਨਮੈਂਟ ਵੱਲੋਂ ਅਪਰੂਵਡ ਹੈ।
ਹਾਂ, ਠੀਕ ਹੈ।
ਹਾਂਜੀ
ਲਾ ਬਈ, ਆਪਣੇ ਕਿਸੇ ਭਰਾ ਨੇ ਸਾਨੂੰ ਦੂਜੀ ਦਿਖਾਈ ਚੀਜ਼ਾਂ ਆਪਾਂ ਸਾਨੂੰ ਹੁਣ ਸਾਰੀਆਂ ਦਿਖਾ ਦਈਏ ਬਈ ਆਪਣੇ ਕੋਲ ਕੀ ਕੁਛ ਹੈਗਾ।
ਹਾਂਜੀ, ਦੇਖੋ
ਹੁਣ ਗੱਲ ਕਰਦੇ ਹੋ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਪੰਪ ਗੱਲ ਕਰਦੇ ਹੋ ਨਾ, ਸਾਰੀ ਅਸੈਸਰੀ ਮਿਲ ਜੂਗੀ।
ਹੁਣ ਮੈਂ ਤੁਹਾਨੂੰ ਇੱਕ ਸਭ ਤੋਂ ਇੱਕ ਵੱਡਾ ਹੋਰ ਚੀਜ਼ ਦਿਖਾਉਣਾ, ਤੋਹਫਾ ਹੀ ਆ ਸਾਰੇ ਮੇਰੇ ਕਿਸਾਨ ਭਰਾਵਾਂ ਵਾਸਤੇ। ਆਜੋ, ਜਿਵੇਂ ਮਾਰਕੀਟ ਦੇ ਵਿੱਚ ਲੋਕ ਪੰਪ ਵੇਚਦੇ ਨੇਗੇ ਇੰਜਨ ਵਾਲੇ, ਠੀਕ ਹੈ, ਕੋਈ ਅੱਠ ਹਜ਼ਾਰ ਦਾ, ਕੋਈ ਨੌ ਹਜ਼ਾਰ ਦਾ, ਆਪਾਂ ਸਿਰਫ ਤੁਹਾਨੂੰ ਪੈਂਹਠ ਸੌ ਰੁਪਏ ਦੇ ਵਿੱਚ ਟੂ ਸਟ੍ਰੋਕ ਪੰਪ ਦੇ ਕੇ ਤੋਰਾਂਗੇ।
ਹਾਂ, ਠੀਕ ਹੈ। ਟੂ ਸਟ੍ਰੋਕ ਪੰਪ ਪੈਂਹਠ ਸੌ ਰੁਪਏ ਦਾ।
ਹਾਂਜੀ, ਸਿਰਫ ਪੈਂਹਠ ਸੌ ਰੁਪਏ ਦਾ, ਛੇ ਸੌ ਛਪੰਜਾ ਮਾਡਲ, ਹਾਰਵੈਸਟ ਐਚ ਛੇ ਸੌ ਛਪੰਜਾ ਮਾਡਲ ਜਿਹੜਾ, ਇਹ ਪੱਚੀ ਲੀਟਰ ਦੇ ਵਿੱਚ ਆ।
ਇਹਦੀ ਕਪੈਸਿਟੀ ਕਿੰਨੇ ਲੀਟਰ ਦੀ? ਪੱਚੀ ਲੀਟਰ ਦੇ ਵਿੱਚ।
ਹਾਂਜੀ, ਫੋਰ ਸਟ੍ਰੋਕ ਵੀ ਲੋਕ ਦਸ, ਗਿਆਰਾਂ, ਬਾਰਾਂ, ਆਪਾਂ ਸਿਰਫ ਤੁਹਾਨੂੰ ਫੋਰ ਸਟ੍ਰੋਕ ਐਚ ਸੱਤ ਸੌ ਸਤਾਹਠ ਮਾਡਲ ਆ, ਸਿਰਫ ਪਚਾਸੀ ਸੌ ਰੁਪਏ ਦੇ ਵਿੱਚ ਪੰਪ ਦੇ ਕੇ ਤੋਰੂੰਗਾ ਮੈਂ ਤੁਹਾਨੂੰ।
ਤੇ ਫੋਰ ਸਟ੍ਰੋਕ ਵਾਲੇ ਦਾ ਫਿਰ ਰੇਟ ਕੀ ਰਹੂਗਾ?
ਇਹਦੇ ਵਿੱਚ ਗੰਨ ਐ ਹੀ ਨਹੀਂ ਹੈਗਾ, ਤੁਹਾਨੂੰ ਗੰਨ ਵੀ ਕਿਹੜੀ ਦਊਂਗਾ, ਇਟਲੀ ਵਾਲੀ ਗੰਨ ਦਊਂਗਾ।
ਬੱਲੇ ਬੱਲੇ। ਹਾਂ,
ਹਜ਼ਾਰ ਕੋਈ ਪੰਦਰਾਂ ਸੌ ਦਾ ਵੇਚਦਾ, ਅਸੀਂ ਇਹਦੇ ਨਾਲ ਬਿਲਕੁਲ ਫ੍ਰੀ ਦਵਾਂਗੇ। ਇਹਦਾ ਪ੍ਰੈਸ਼ਰ ਚਾਲੀ ਤੋਂ ਪੰਤਾਲੀ ਫੁੱਟ ਇੱਕ ਸਾਈਡ ਲੈ ਕੇ ਆਂਦਾ, ਦੋਨਾਂ ਪਾਸੇ ਅੱਸੀ ਫੁੱਟ ਕਵਰ ਕਰਦਾ ਇਹ ਗੰਨ ਨਾਲ।
ਚਾਲੀ ਫੁੱਟ ਸਿੱਧੀ ਧਾਰ ਇੱਥੇ ਰੱਖ।
ਹਾਂਜੀ, ਇੱਕ ਸਾਈਡ, ਦੋਨਾਂ ਪਾਸੇ ਅੱਸੀ ਫੁੱਟ ਕਵਰ ਕਰੂਗਾ ਇਹ।
ਬੱਲੇ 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 ਬੱਲੇ, ਲਵੇ ਲਾਉਣੇ ਦੀ ਗੱਲ ਹੀ ਨਹੀਂ ਕਰਦਾ ਹੈ।
ਹਾਂਜੀ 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 ਹਾਂਜੀ, ਗੱਲ ਹੀ ਨਹੀਂ ਹੈਗੀ।
ਲੈ ਭਰਾ, ਕਿੱਥੋਂ ਆਈ ਹੋਈ? ਇਟਲੀ।
ਇਹ ਇਟਲੀ ਦੀ ਗੰਨ ਹੈ ਜੀ।
ਇਟਲੀ ਦੀ ਗੰਨ ਹੈ ਬਾਈ, ਕਹਿੰਦਾ ਚਾਲੀ ਫੁੱਟ ਬਹੁਤ ਹੁੰਦਾ ਹੈ। ਮੈਂ ਕਹਿੰਦਾ ਹਾਂ, ਗਾਰੰਟੀ ਕਰਦਾ ਆਪਣੇ ਲਾ ਬਾਈ।
ਤੁਸੀਂ ਚਾਹੇ ਫੀਤੇ ਪੇ ਕੇ ਮਿਣ ਲਿਓ, ਗਾਰੰਟੀ ਹੈ ਪੂਰੀ, ਜੇ ਇੰਚ ਵੀ ਘਟ ਗਿਆ ਪੰਪ ਫ੍ਰੀ ਦਊਂਗਾ।
ਇੱਕ ਨਾ ਬਾਈ ਕਦੇ ਇੱਕ ਵਾਰੀ ਊਂ ਝਾਤੀ ਮਾਰ ਲਾ, ਆ ਵੱਡੇ ਵੱਡੇ ਹੀ ਪਏ ਨੇ ਬਾਈ।
ਇਹ ਵੀਰੇ ਜਿਵੇਂ ਕਿਸੇ ਵੀਰ ਭਰਾ ਕੋਲੇ ਟਰੈਕਟਰ ਨਹੀਂ ਹੈਗਾ ਹਨਾ, ਛੋਟਾ ਖੇਤੀਬਾੜੀ ਕਿਸਾਨ ਵਾਲਾ ਵਾ, ਉਹਦੇ ਵਾਸਤੇ ਅਸੀਂ ਇੰਜਨ ਵਾਲਾ ਮਾਡਲ ਤਿਆਰ ਕੀਤਾ ਹੈ।
ਹਾਂ, ਓਕੇ।
ਇਹ ਜਿਵੇਂ ਤੁਸੀਂ ਕਿਤੇ ਵੀ ਚੱਕ ਕੇ ਲਿਆ ਕੇ ਆਰਾਮ ਨਾਲ ਸਪਰੇਅ ਕਰ ਸਕਦੇ ਹੋ, ਤੁਹਾਨੂੰ ਟਰੈਕਟਰ ਦੀ ਲੋੜ ਨਹੀਂ ਹੈਗੀ।
ਆ ਇੰਜਣ ਲੱਗਿਆ ਹੋਇਆ, ਉਹ ਲੱਗਿਆ ਹੋਇਆ ਬਸ।
ਪੰਪ ਲੱਗਿਆ ਆ, ਤੁਸੀਂ ਕਿਤੇ ਵੀ ਇੱਕ ਜਗ੍ਹਾ ਰੱਖ ਦਿਓ ਇਹਨੂੰ, ਜਿੱਥੇ ਤੱਕ ਮਰਜ਼ੀ ਚਲਾ ਕੇ, ਇਹਦੇ ਨਾਲ ਹਜ਼ਾਰ ਫੁੱਟ ਤੱਕ ਪਾਈਪ ਲੱਗ ਜਾਂਦਾ ਵਾ।
ਹਾਂ, ਠੀਕ ਹੈ। ਆਹ ਕਟਰ ਕੁਟਰ ਜੇ ਵੀ ਆਪਣੇ ਪਏ ਨੇ ਹੈਂ।
ਆਪਣੇ ਕੋਲੇ ਪੈਟਰੋਲ ਵਾਲੇ ਚੈਨਸਾ ਵੀ ਹੁੰਦੇ ਆ, ਬਿਜਲੀ ਵਾਲੇ ਵੀ ਚੈਨਸਾ ਹੁੰਦੇ ਆ, ਸਾਰੇ ਤਰ੍ਹਾਂ ਦੇ ਚੈਨਸਾ ਹੁੰਦੇ ਆ।
ਹਾਂ, ਠੀਕ ਹੈ। ਇੱਕ ਐਗਰੀਕਲਚਰ ਇੰਪਲੀਮੈਂਟ ਥੋੜੇ ਬਹੁਤ ਪਏ ਨੇ, ਦਿਖਾਈਏ ਆਪਾਂ।
ਵਾਧੂ ਜੀ, ਜਾਇਜ਼ ਤੁਹਾਨੂੰ ਦਿਖਾ, ਆ ਜਾਓ।
ਆ ਚੱਲੀਏ ਬਾਈ ਦੇ ਸਟੋਰ ਚੱਲਦੇ ਆ ਯਾਰ। ਆਹ ਤੁਹਾਨੂੰ ਖਜ਼ਾਨਾ ਦਿਖਾਣਾ ਬਾਈ ਦਾ ਲੁਕੋਇਆ ਹੋਇਆ ਬਾਈ ਓਏ, ਆ ਜਾਓ।
ਹਾਂਜੀ,
ਆਪਣੇ ਕਿਸੇ ਭਰਾ ਨੇ ਨਾ ਖੇਤੀ ਵਾਲੇ ਇੰਪਲੀਮੈਂਟ ਲੈਣੇ ਨੇ, ਮੈਂ ਕਹਿੰਦਾ ਬਾਈ ਇਹ ਰੇਟ ਦਾ ਚੈਲੰਜ ਹੀ ਹੈ, ਐਂਡ ਕਰਾ ਦਾਂਗੇ।
ਫੁੱਲ ਜੀ ਫੁੱਲ, ਜਿੱਥੇ ਮਰਜ਼ੀ ਪੂਰਾ ਸਿਰਾ।
ਚੀਜ਼ਾਂ ਦੇਖਣ ਵਾਲੀਆਂ ਨੇਗੀਆਂ। ਇਹ ਆ ਗਿਆ ਆਪਣੇ ਵੀਰੇ minirotavator ਕਹਿ ਲਓ ਇੱਕ ਤਰ੍ਹਾਂ ਦੇ, ਗਾਰਡ ਰੋਟਾਵੇਟਰ ਵੀ ਕਹਿੰਦੇ ਨੇ ਕਈ ਭਰਾ ਆਪਣੇ, ਹਨਾ।
ਹਾਂਜੀ
ਅਲੱਗ-ਅਲੱਗ ਵੈਰਾਈਟੀ, ਅਲੱਗ-ਅਲੱਗ ਸਾਈਜ਼ ਦੇ ਨੇ।
ਹਾਂਜੀ ਵੀਰ ਜੀ, ਆਪਣੇ ਕੋਲ ਜਿਹੜਾ ਸੱਤ ਐਚ ਪੀ ਦੇ ਵਿੱਚ ਪੂਰੇ ਪੰਜਾਬ ਦਾ ਚੈਲੰਜ ਆ, ਮੈਂ ਤੁਹਾਨੂੰ ਸੱਤ ਐਚ ਪੀ ਦਾ ਮਿੰਨੀ ਵੀਡਰ ਤੁਹਾਨੂੰ ਬੱਤੀ ਹਜ਼ਾਰ ਪੰਜ ਸੌ ਦੇ ਵਿੱਚ ਦੇ ਦੂੰਗਾ।
ਇਹਨਾਂ ਦਾ ਰੇਟ ਰੂਟ ਕੀ ਰਹਿੰਦਾ ਹੁੰਦਾ ਆਈਡੀਆ? ਹਾਂ,
ਕੋਈ ਚਾਲੀ ਹਜ਼ਾਰ ਦਾ ਕੋਈ ਵੇਚਦਾ, ਕੋਈ ਪੰਜਾਹ ਹਜ਼ਾਰ ਦਾ ਵੇਚਦਾ ਵਾ।
ਆਪਣਾ ਬੱਤੀ ਹਜ਼ਾਰ ਦਾ ਸੱਤ ਐਚ ਪੀ ਦਾ, ਚੈੱਕ ਕਰ ਲਓ।
ਪੰਜ ਸੌ ਬੱਤੀ।
ਬਾਕੀ ਬਹੁਤ ਸਾਰੇ ਇੰਪਲੀਮੈਂਟ ਬਾਈ ਹੋਰ।
ਜੇ ਤੁਸੀਂ ਇਹਦੇ ਵਿੱਚ ਦੋ ਮਾਡਲ ਨੇ, ਇੱਕ ਜੇ ਲਾਈਟ ਵਾਲਾ ਲੈਣਾ ਵਾ ਉਹ ਤੁਹਾਨੂੰ ਪੈਂਤੀ ਹਜ਼ਾਰ ਦਾ ਮਿਲੇਗਾ, ਬਿਨਾਂ ਲਾਈਟ ਵਾਲਾ ਤੁਹਾਨੂੰ ਬੱਤੀ ਹਜ਼ਾਰ ਪੰਜ ਸੌ ਦਾ।
ਹਾਂਜੀ, ਆਹ ਬਿਨਾਂ ਲਾਈਟ ਵਾਲਾ ਹੈ, ਇਹਦੇ ਵਿੱਚ ਲਾਈਟ ਲੱਗੀ ਹੋਈ ਹੈ, ਠੀਕ ਹੈ।
ਹਾਂਜੀ ਹਾਂਜੀ
ਤੇ ਆਹ ਆਹ ਕੀ ਚੀਜ਼ ਹੈ ਬਾਈ?
ਇਹ ਛੋਟੇ ਵੀਡਰ ਨੇ, ਜਿਵੇਂ ਇਹਦੇ ਦੇ ਵਿੱਚ ਆਪਾਂ ਘਟਾ ਵਧਾ ਸਕਦੇ ਹਾਂ।
ਛੋਟਾ ਹੈਗਾ ਜਮੀ। ਹਾਂ,
ਇਹ ਜਿਵੇਂ ਵੀਰ ਭਰਾ ਜਿਵੇਂ ਗੰਨੇ ਦੇ ਵਿੱਚ ਖੇਤੀ ਕਰਨੀ ਆ, ਕਿਆਰੀਆਂ ਦੇ ਵਿੱਚ, ਇਹ ਛੋਟੇ ਵੀਡਰ ਆਉਂਦੇ, ਇਹ ਅਠਾਰਾਂ ਇੰਚ ਤੱਕ ਆਪਾਂ ਵਿੱਡਥ ਲੈਂਦੇ ਆ, ਇਹਦੀ ਚੌੜਾਈ ਹੁੰਦੀ ਆ।
ਕਿਆਰੀਆਂ ਚ ਲਾ ਲਾ। ਹਾਂ, ਇਹ ਜਿਵੇਂ ਨਰਮੇ ਨੁਰਮੇ ਦੀ ਗੜਾਈ ਕਰਨੀ ਹੈ ਜਾਂ ਹੋਰ ਛੋਟੀ ਮੋਟੀ ਚੀਜ਼ਾਂ ਨਾ ਉੱਥੇ।
ਹਾਂਜੀ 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 ਇਹ ਮੰਨ ਕੇ ਚੱਲੋ ਇਹ 'ਚ ਦੋ ਮਾਡਲ ਆਉਂਦੇ ਨੇ, ਇੱਕ ਤਾਂ ਆਉਂਦਾ ਟੂ ਸਟਾਕ, ਇੱਕ ਆਉਂਦਾ ਫੋਰ ਸਟਾਕ। ਇਹ ਹੈਗਾ ਫੋਰ ਸਟਾਕ ਮਾਡਲ।
ਠੀਕ ਹੈ,
ਇਹ ਮੰਨ ਕੇ ਚੱਲੋ ਮਾਰਕੀਟ ਵਿੱਚ ਪੱਚੀ ਤੋਂ ਤੀਹ ਹਜ਼ਾਰ ਦਾ ਵਿਕਦਾ ਵਾ, ਆਪਾਂ ਤੁਹਾਨੂੰ ਸਿਰਫ ਇਹ ਬਾਈ ਹਜ਼ਾਰ ਦਾ ਦੇ ਕੇ ਤੋਰਾਂਗੇ।
ਠੀਕ ਹੈ, ਓਕੇ।
ਹਾਂਜੀ
ਇਸ ਤੋਂ ਇਲਾਵਾ ਬਾਈ ਚੀਜ਼ਾਂ ਦੇਖੋ, ਆ ਕੁਛ ਕੁ ਪਏ ਨੇ। ਇੱਕ ਜਿਵੇਂ ਬਾਈ ਆ ਆ ਬਰਸੀਨ ਬਰਸੂਨ ਕੱਟਣ ਵਾਲਾ ਆਹ ਚੀਜ਼ ਚੈੱਕ ਕਰ ਲਓ ਬਈ, ਆਹ ਮਸ਼ੀਨ ਪਈ ਆ ਬਾਈ ਕੋਲ,
ਹਾਂਜੀ ਇਹ ਮਸ਼ੀਨ ਕੱਟਣ ਵਾਲੇ ਨੇ। ਇਹ ਆਪਣੇ ਕੋਲੇ ਤੁਹਾਨੂੰ ਮੈਂ ਪੱਠੇ ਵੱਢਣ ਵਾਲੀ ਮਸ਼ੀਨ ਦੇ ਦੂੰਗਾ ਤੁਹਾਨੂੰ ਨੌ ਹਜ਼ਾਰ ਦੇ ਵਿੱਚ।
ਨੌ ਹਜ਼ਾਰ ਦੀ ਲੈ ਜਾਓ।
ਨੌ ਹਜ਼ਾਰ ਇੰਜਨ ਲੱਗ ਜਾਂਦਾ ਟੂ ਸਟਾਕ ਦੇ ਵਿੱਚ।
ਇੰਜਣ ਲੱਗਿਆ ਹੁੰਦਾ ਨਾ ਇਹ 'ਚ।
ਜੇ ਫੋਰ ਸਟਾਕ ਲੈਣੀ ਹੈ ਮੈਂ ਤੁਹਾਨੂੰ ਦੇ ਦੂੰਗਾ ਗਿਆਰਾਂ ਹਜ਼ਾਰ ਦੇ ਵਿੱਚ।
ਤੇ ਇਹਦਾ ਬਾਈ ਇਹਦਾ ਲੀਟਰ ਦਾ ਹਿਸਾਬ ਕਿਤਾਬ ਹੁੰਦਾ ਟਰਾਲੀ ਦਾ?
ਇਹ ਹਿੱਸੇ ਵਾਲਾ ਪੰਪ ਆ ਜੀ, ਆਹ ਆ ਗਿਆ ਆਪਣਾ ਲਿਫਟ ਵਾਲਾ ਪੰਪ।
ਓਕੇ, ਠੀਕ ਹੈ। ਤੇ ਟਾਇਰ ਲੱਗੇ ਹੋਏ ਨੇ, ਇਹ ਆਪਣਾ ਸਿੱਧਾ ਲਿੰਕਾਂ ਦੇ ਨਾਲ ਕਨੈਕਟ ਹੋ ਜਾਂਦਾ ਹਨਾ,
ਹਾਂਜੀ, ਇਹ ਲਿਫਟ ਵਾਲਾ ਪੰਪ ਆ ਗਿਆ। ਇਹ ਲਿਫਟ ਵਾਲਾ ਪੰਪ ਸਾਡੇ ਕੋਲ ਜਿਹੜਾ ਪੰਪ ਆ ਨਾ, ਇਹ ਆਟੋਮੈਟਿਕ ਆ।
ਆਟੋਮੈਟਿਕ ਹੈ। ਮੈਂ
ਇਹ ਮਤਲਬ ਤੁਸੀਂ ਆਪ ਨਹੀਂ ਸਪਰੇਅ ਕਰਨੀ, ਇਹਦੇ ਗੰਨਾ ਆਟੋਮੈਟਿਕ ਸਪਰੇਅ ਕਰਦੀਆਂ ਨੇ।
ਇਹ ਚੱਲਦਾ ਕਾਹਦੇ ਨਾਲ ਆ ਬਾਈ?
ਇਹ ਟਰੈਕਟਰ ਨਾਲ ਲਿਫਟ ਨਾਲ ਵੀਰੇ।
ਨਹੀਂ, ਇਹ ਆਟੋਮੈਟਿਕ ਮੈਂ ਆਪਰੇਟ ਕਾਹਦੇ ਨਾਲ ਹੁੰਦਾ ਹੈ?
ਹਾਂ, ਇਹ ਆਪਣੇ ਪੀਟੀਓ ਨਾਲ।
ਅੱਛਾ, ਪੀਟੀਓ ਘੁੰਮਦੀ ਹੈ, ਠੀਕ ਹੈ, ਠੀਕ ਹੈ।
ਹਾਂਜੀ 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 ਹਾਂਜੀ
ਉਹ ਬਸ ਐਵੇਂ ਐਵੇਂ ਕਰਦਾ ਰਹਿੰਦਾ ਆਪਦੇ ਆਪੇ ਉਹ। ਚਲੋ ਇਹ ਜੁਗਾੜ। ਵੈਸੇ ਇਹਨਾਂ ਦਾ ਕੀ ਰਹੂਗਾ ਬਈ, ਲੀਟਰ ਦਾ ਹਿਸਾਬ ਹੁੰਦਾ ਇਹਨਾਂ ਦਾ, ਟੈਂਕ ਦੇ ਹਿਸਾਬ ਨਾਲ ਇੱਕ ਬਸ?
ਇਹ ਛੇ ਸੌ ਲੀਟਰ ਚ ਆ, ਉਹ ਹਜ਼ਾਰ ਲੀਟਰ ਚ ਆ।
ਹਾਂ, ਛੇ ਸੌ ਲੀਟਰ ਦਾ, ਠੀਕ ਹੈ।
ਇਹ ਜੇ ਤੁਸੀਂ ਲਿਫਟ ਦੇ ਪਿੱਛੇ ਪਾ ਕੇ ਵੀ ਖੱਤੇ 'ਚ, ਮਤਲਬ ਜਿਵੇਂ ਬੂਮ, ਲੋਕ ਪਹਿਲਾਂ ਬੂਮ ਵਾਲੇ ਪੰਪ ਲੈਂਦੇ ਸੀਗੇ।
ਹਾਂ ਹਾਂ
ਬੂਮ ਵਾਲਾ ਪੰਪ ਦਾ ਕੀ ਹੁੰਦਾ, ਵਾਈਬ੍ਰੇਟ ਬਹੁਤ ਹੁੰਦਾ ਵਾ, ਉਹਦੇ ਕਰਕੇ ਪ੍ਰੋਪਰ ਸਪਰੇਅ ਨਹੀਂ ਹੁੰਦੀ ਹੈਗੀ।
ਹਾਂ, ਠੀਕ ਹੈ,
ਇਹ ਆਪਣਾ ਇੱਕ ਵਾਰ ਦੇ ਵਿੱਚ ਸੌ ਫੁੱਟ ਕਵਰ ਕਰੂਗਾ ਦੋਨਾਂ ਪਾਸੇ।
ਦੋਨਾਂ ਪਾਸੇ।
ਹਾਂਜੀ ਹਾਂਜੀ, ਚੈਲੰਜ ਪੂਰੇ ਪੰਜਾਬ ਦਾ।
ਠੀਕ ਹੈ, ਰੇਟ ਇਹਨਾਂ ਦਾ ਵੀ ਚੈਲੰਜ ਹੀ ਰਹੂਗਾ ਮਾਰਕੀਟ ਦਾ ਵਿੱਚ।
ਤੇ ਇਹਦੇ ਵਿੱਚ ਸਭ ਤੋਂ ਵੱਡੀ ਚੀਜ਼ ਕੀ ਹੈ, ਇਹਦੇ ਵਿੱਚ ਤੁਸੀਂ ਖੜਾ ਕੇ ਵੀ ਸਪਰੇਅ ਕਰ ਸਕਦੇ ਹੋ। ਇਹਦੇ ਨਾਲ ਸਾਢੇ ਛੇ ਸੌ ਫੁੱਟ ਪਾਈਪ ਨਾਲ ਆ, ਟੂ ਇਨ ਵਨ ਪੰਪ ਕਹਿੰਦੇ ਅਸੀਂ।
ਓਕੇ, ਉਹ ਜਿਵੇਂ ਆਪਣੇ ਭਰਾ ਕਰਦੇ ਹੁੰਦੇ ਨੇ ਨਾ, ਉਹ ਉਹ ਟੈਂਕ ਦੇ ਵਿੱਚ ਬੰਦੇ ਬਸ ਲਾ ਦਿੰਦੇ ਆਪਾਂ ਫੇਰੀ ਜਾਂਦੇ ਹੁੰਦੇ ਆ, ਉਹ ਚੀਜ਼ ਹੈ।
ਹਾਂਜੀ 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 ਹਾਂਜੀ, ਉਹ ਵੀ ਵੀ ਕਰ ਸਕਦੇ ਆਪਾਂ। ਹਾਂਜੀ
ਲੈ ਬਾਈ, ਭਰਾ ਦਾ ਸਕਰੀਨ ਤੇ ਨੰਬਰ ਵੀ ਚੱਲ ਰਿਹਾ, ਐਡਰੈਸ ਵੀ ਚੱਲ ਰਿਹਾ ਦੋਨੋਂ। ਕੋਈ ਵੀ ਤੁਸੀਂ ਇੰਪਲੀਮੈਂਟ ਲੈਣਾਗਾ ਜਿਹੜਾ ਉਹ ਤੁਹਾਨੂੰ ਪ੍ਰੈਜ਼ੈਂਟ 'ਚ ਦਿਖ ਰਹੇ ਨੇਗੇ, ਤਾਂ ਤੁਸੀਂ ਸੇਮ ਨੰਬਰ ਤੇ ਕਰ ਲਿਓ ਕੰਟੈਕਟ। ਤੇ ਜਿਵੇਂ ਆਪਣੇ ਉਹ ਵੀਰੇ ਵਾਸ਼ਰ ਵੂਸ਼ਰ ਤੇ ਆਪਾਂ ਕੁਰੀਅਰ ਕਰਾ ਦਾਂਗੇ, ਛੋਟੇ ਛੋਟੀ ਚੀਜ਼ ਹੈ
ਵੀਰੇ, ਆਲ ਓਵਰ ਇੰਡੀਆ ਡਿਲੀਵਰੀ ਦੇ ਦਾਂਗੇ ਜਿੱਥੇ ਮਰਜ਼ੀ।
ਦੇ ਦਾਂਗੇ ਨਾ, ਬਸ ਕੁਰੀਅਰ ਦੇ ਚਾਰਜ ਹੋਣਗੇ ਤੁਹਾਡੇ। ਬਾਕੀ ਸਕਰੀਨ ਦੇ ਭਰਾ ਚੱਲ ਰਿਹਾ ਨੰਬਰ, ਕਰ ਲਿਓ ਜੀ ਕੰਟੈਕਟ।